ਸਾਰਿਆਂ ਨੂੰ ਬਈ, ਜਿੰਨੇ ਵੀ ਇਹ ਵੀਡੀਓ ਦੇਖ ਰਹੇ ਆ, ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅਤੇ ਬਈ ਹੁਣ ਤੁਹਾਨੂੰ ਇੱਕ ਖਾਸ ਜਾਣਕਾਰੀ ਦੇਣ ਜਾ ਰਿਹਾ ਹਾਂ। ਇੱਕ WhatsApp ਦੇ ਉੱਤੇ ਜੋ ਕਿ ਹਰ ਕਿਸੇ ਕੋਲੇ WhatsApp group ਦੇ ਵਿੱਚ RTO ਚਲਾਨ ਦੇ ਨਾਮ ਤੇ ਇੱਕ ਫਾਈਲ ਆ ਰਹੀ ਹੈ, WhatsApp ਗਰੁੱਪਾਂ ਦੇ ਵਿੱਚ ਸੈਂਡ ਕੀਤੀ ਜਾ ਰਹੀ ਹੈ। ਤੇ ਮੇਰੇ ਗਰੁੱਪ ਵੀ, ਮੇਰਾ ਵੀ ਜੋ ਗਰੁੱਪ ਚੱਲ ਰਿਹਾ, ਉਸ ਗਰੁੱਪ ਦੇ ਵਿੱਚ ਵੀ ਆਏ ਸੀ। ਇੱਕ ਬੰਦਾ ਜੋ ਭਮੂਰ ਤੋਂ ਹੈ, ਉਸ ਦਾ ਜੋ ਐਪ ਜਦੋਂ ਉਹਨਾਂ ਨੇ ਓਪਨ ਕੀਤੀ ਤਾਂ ਉਸ ਦਾ ਜੋ ਫੋਨ ਹੈਕ ਹੋ ਗਿਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜੋ RTO ਚਲਾਨ ਵਾਲੀ ਇੱਕ ਫਾਈਲ ਹੈ, RTO ਈ ਚਲਾਨ, ਇਸ ਦੇ ਨਾਂ ਤੇ ਇੱਕ ਫਾਈਲ ਹੈ। ਸੋ ਜਦੋਂ ਤੁਸੀਂ ਉਹ ਫਾਈਲ ਓਪਨ ਕਰੋਗੇ, WhatsApp ਤੇ ਆਊਗੀ ਤੁਹਾਡੇ ਕੋਲੇ, ਤਾਂ ਤੁਹਾਡਾ ਜੋ ਫੋਨ ਹੈਕ ਹੋ ਜਾਵੇਗਾ। ਸੋ ਸਾਰਿਆਂ ਤੱਕ ਇਹ ਜਾਣਕਾਰੀ ਜ਼ਰੂਰ ਪਹੁੰਚਾਓ ਬਈ। RTO ਈ ਚਲਾਨ ਇੱਕ ਸਕੈਮਿੰਗ ਫਾਈਲ WhatsApp ਤੇ ਆ ਰਹੀ ਹੈ। ਤੇ ਇਸ ਦੇ ਨਾਲ ਹੀ ਜੇਕਰ ਤੁਹਾਡੇ ਕੋਲੇ ਕੋਈ ਕਿਸੇ ਵੀ ਸਿਮ ਦੇ, ਕੋਈ ਵੀ ਸਿਮ ਜੇ ਤੁਹਾਡੇ ਕੋਲ ਹੈਗਾ, ਉਹਦੇ ਆਧਾਰ ਤੇ ਤੁਹਾਡੇ ਕੋਲ ਲਿੰਕ ਆਉਂਦਾ ਵੀ ਇਸ ਲਿੰਕ ਨੂੰ ਓਪਨ ਕਰੋ, ਤੁਹਾਨੂੰ ਇੰਨਾ ਰੀਚਾਰਜ ਮਿਲੂਗਾ, ਤੁਹਾਡੀ ਇੰਨੀ ਵੈਲਿਡਿਟੀ ਫ੍ਰੀ ਹੋਊਗੀ। ਸੋ ਕਿਸੇ ਦੇ ਪਿੱਛੇ ਲੱਗ ਕੇ ਉਸ ਲਿੰਕ ਨੂੰ ਓਪਨ ਨਾ ਕਰੋ, ਰੀਚਾਰਜ ਵਾਲੇ ਲਿੰਕ ਨੂੰ ਜਾਂ RTO ਚਲਾਨ ਵਾਲੇ ਲਿੰਕ ਨੂੰ ਓਪਨ ਨਾ ਕਰੋ। ਜਦੋਂ ਤੁਸੀਂ ਉਹ ਲਿੰਕ ਓਪਨ ਕਰੋਗੇ, ਜਾਂ ਤਾਂ ਤੁਹਾਡਾ ਫੋਨ ਹੈਕ ਹੋ ਜਾਵੇਗਾ ਜਾਂ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਟੇ ਜਾਣਗੇ ਜਾਂ ਕੁਛ ਵੀ ਤਰ੍ਹਾਂ ਫਰੋਡਿੰਗ ਹੋ ਜਾਵੇਗੀ, ਸਕੈਮ ਹੋ ਜਾਊਗਾ। ਤਾਂ ਇਹਨਾਂ ਐਪਾਂ ਤੋਂ ਅਤੇ ਜਿਹੜੇ ਲਿੰਕ ਆਉਂਦੇ ਨੇ ਤੁਹਾਡੇ ਕੋਲ, ਇਹਨਾਂ ਤੋਂ ਬਚੋ, ਸੁਚੇਤ ਰਹੋ। ਇਹੀ ਮੈਂ ਤੁਹਾਡੇ ਨਾਲ ਜੋ ਜਾਣਕਾਰੀ ਸਾਂਝੀ ਕਰਨੀ ਸੀ। ਸੋ ਜੋ ਤੁਹਾਨੂੰ ਦੱਸ ਦੇਵਾਂ ਕਿ ਜੋ WhatsApp ਦੇ ਉੱਤੇ RTO ਈ ਚਲਾਨ ਦੇ ਨਾਮ ਤੇ ਫਾਈਲ ਜੋ ਵੱਖ-ਵੱਖ WhatsApp ਗਰੁੱਪਾਂ ਦੇ ਵਿੱਚ ਆ ਰਹੀ ਹੈ ਜਾਂ ਨੰਬਰਾਂ ਤੇ ਆਉਂਦੀਆਂ ਨੇ, ਤਾਂ ਉਸ ਲਿੰਕ ਨੂੰ ਓਪਨ ਨਾ ਕਰੋ। ਤੇ ਆਪਣੇ ਸਰਦੂਲਗੜ੍ਹ ਤੋਂ ਇੱਕ ਭਰਾ ਹੈਗਾ, ਉਹਦਾ ਵੀ ਪਿੱਛੇ ਜਿਹੇ ਫੋਨ ਹੈਕ ਹੋ ਗਿਆ ਸੀ, ਉਹਨਾਂ ਨੇ ਜਦੋਂ ਫਾਈਲ ਓਪਨ ਕੀਤੀ। ਅਤੇ ਇੱਕ ਭਮੂਰ ਤੋਂ ਆ, ਜ਼ਿਲ੍ਹਾ ਸਰਸਾ ਦੇ ਪਿੰਡ ਭਮੂਰ ਤੋਂ ਸੀਗਾ ਬਾਈ, ਉਹਦਾ ਵੀ ਮੇਰੇ ਕੋਲ ਹੁਣੀ ਹੁਣੀ ਗਰੁੱਪ ਦੇ ਵਿੱਚ ਉਹਨਾਂ ਨੇ ਉਹ ਫਾਈਲ ਪਾਈ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਫਾਈਲ ਕਿਉਂ ਪਾਈ ਆ? ਉਹ ਕਹਿੰਦੇ ਬਈ ਮੇਰਾ ਵੀ ਫੋਨ ਹੈਕ ਹੋ ਗਿਆ। ਤਾਂ ਵੀ ਜਾਣਕਾਰੀ ਸਾਰਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, RTO ਚਲਾਨ ਵਾਲੀ ਫਾਈਲ ਓਪਨ ਨਾ ਕਰੋ। ਅਤੇ ਜਾਂ ਕੋਈ ਵੀ ਲਿੰਕ ਆਉਂਦਾ ਹੈ ਤੁਹਾਡੇ ਕੋਲੇ ਕਿਸੇ ਵੀ ਸਿਮ ਦੇ ਰਿਲੇਟਡ, ਤੁਹਾਨੂੰ ਰੀਚਾਰਜ ਦਾ ਤੁਹਾਨੂੰ ਲਾਲਚ ਦਿੱਤਾ ਜਾਵੇਗਾ ਵੀ ਤੁਹਾਨੂੰ ਇੰਨਾ ਰੀਚਾਰਜ ਮਿਲੂਗਾ 28 ਦਿਨਾਂ ਵਾਸਤੇ, 2 ਮਹੀਨਿਆਂ ਵਾਸਤੇ, 6 ਮਹੀਨਿਆਂ ਵਾਸਤੇ, ਉਹ ਵੀ ਤੁਸੀਂ ਲਿੰਕ ਓਪਨ ਨਾ ਕਰੋ। ਇਹਨਾਂ ਫਰਾਡ ਲਿੰਕਾਂ ਤੋਂ ਬਚੋ ਅਤੇ ਫਰਾਡ ਫਾਈਲਾਂ ਤੋਂ ਬਚੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।